ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਐਂਡ ਚੜ੍ਹਦੀ ਕਲਾ 'ਚ ਹੋਵੋਗੇ ਜੀ। ਤੇ ਅੱਜ ਮੈਂ ਤੁਹਾਡੇ ਨਾਲ ਬਹੁਤ ਹੀ ਵਧੀਆ ਇੱਕ ਟ੍ਰਿਕ ਜਿਹੜੀ ਹੈ ਨਾ, ਉਹ ਸਾਂਝੀ ਕਰਨ ਜਾ ਰਹੀ ਹਾਂ। ਜਿਵੇਂ ਕਿ ਅੱਜ ਕੱਲ੍ਹ ਬਰਸਾਤ ਦਾ ਮੌਸਮ ਹੋ ਚੁੱਕਾ ਹੈ ਤੇ ਜਿਵੇਂ ਕਿ ਸਾਡੇ ਕੋਲ ਕਸੂਰੀ ਮੇਥੀ ਪਈ ਹੁੰਦੀ ਆ, ਤੇ ਉਹ ਵੀ ਜਿਹੜੀ ਆ ਦੇਖੋ ਸਿੱਲੀ ਜਿਹੀ ਹੋ ਜਾਂਦੀ ਹੈ ਨਾ, ਤੇ ਅਸੀਂ ਇਹਨੂੰ ਧੁੱਪੇ ਪਾ ਕੇ ਤੇ ਮੁੜ ਕੇ ਆਹ ਦੇਖੋ ਤੁਹਾਡੇ ਸਾਹਮਣੇ, ਦੇਖੋ ਆਵਾਜ਼ ਵੀ ਨਹੀਂ ਆ ਰਹੀ, ਬਿਲਕੁਲ ਸਿੱਲੀ ਜਿਹੀ ਹੋ ਗਈ ਹੋਈ ਹੈ ਬਾਰਿਸ਼ ਦੇ ਨਾਲ ਨਾ। ਤੇ ਇਹਨੂੰ ਅਸੀਂ ਕੀ ਕਰਨਾ ਕਿ ਇੱਦਾਂ ਕੋਈ ਵੀ ਚਾਵਲ, ਕੋਈ ਸਬਜ਼ੀ, ਕੋਈ ਦਾਲ ਬਣਾ ਰਹੇ ਆ ਨਾ, ਤੇ ਇੱਦਾਂ ਉਹਦੇ ਉੱਪਰ ਇੱਕ ਬਰਤਨ ਰੱਖ ਕੇ ਤੇ ਇਹਨੂੰ ਅਸੀਂ ਸੇਕ ਦਵਾ ਲੈਣਾ ਹੈ। ਠੀਕ ਹੈ ਜੀ। ਤੇ ਗੈਸ ਨੂੰ ਅਸੀਂ ਥੋੜ੍ਹਾ ਜਿਹਾ ਹਾਈ ਕਰ ਦੇਵਾਂਗੇ, ਕਿਉਂਕਿ ਜਿਹੜੀ ਸਟੀਮ ਹੈ ਉਹਦੀ ਸਬਜ਼ੀ ਦੀ ਦੇਖੋ ਕਾਫੀ ਨਿਕਲੇ, ਜ਼ਿਆਦਾ ਨਿਕਲੇ ਤੇ ਫਿਰ ਛੇਤੀ ਜਿਹੜਾ ਸੇਕ ਆ ਇਹਨੂੰ ਆਏਗਾ। ਅਸੀਂ ਇਹਨੂੰ ਧੁੱਪੇ ਨਹੀਂ ਪਾਉਣਾ, ਕਿਉਂਕਿ ਜਿਵੇਂ ਅਸੀਂ ਐਮ ਡੀ ਐਚ ਦੀ ਮੇਥੀ ਲੈਂਦੇ ਹਾਂ ਅਤੇ ਮਤਲਬ ਇੰਨੀ ਵਧੀਆ ਲੈ ਕੇ ਅਤੇ ਇਹਨੂੰ ਧੁੱਪੇ ਪਾਵਾਂਗੇ ਅਤੇ ਫਿਰ ਇਹਦੇ ਵਿੱਚ ਕੋਈ ਵੀ ਕੀੜਾ ਮਕੌੜਾ, ਕਿਸੇ ਵੀ ਤਰ੍ਹਾਂ ਦੀ ਜਿਹੜੀ ਡਸਟ ਆ ਜਾ ਸਕਦੀ ਹੈ। ਅਤੇ ਇਹਨੂੰ ਬਸ ਅਸੀਂ ਇੱਦਾਂ ਦੇਖੋ ਗਰਮ ਹੋ ਰਹੀ ਹੈ ਜੀ, ਇਹਨੂੰ ਧੁੱਪੇ ਨਹੀਂ ਤੁਸੀਂ ਪਾਉਣਾ, ਇਹਨੂੰ ਬਸ ਇਸ ਤਰ੍ਹਾਂ ਹੀ ਤੁਸੀਂ ਗਰਮ ਕਰ ਲੈਣਾ ਅਤੇ ਇੱਕਦਮ ਇਹਨੇ ਡਰਾਈ ਹੋ ਜਾਣਾ, ਬਹੁਤ ਹੀ ਵਧੀਆ। ਇਹ ਮੈਂ ਦੇਖ ਰਹੀ ਸੀ ਕੱਲ੍ਹ ਪਰਸੋਂ ਤੋਂ ਸਬਜ਼ੀ ਦੇ ਵਿੱਚ ਪਾਉਣ ਲੱਗਿਆ ਕਿ ਮੇਥੀ ਬਿਲਕੁਲ ਹੀ ਨਹੀਂ, ਉਹ ਕ੍ਰਸ਼ ਨਹੀਂ ਹੋ ਰਹੀ। ਅਤੇ ਵੀ ਇਹਨੂੰ ਅਸੀਂ ਨਾ ਇੱਦਾਂ ਕੱਪੜੇ ਦੇ ਉੱਪਰ ਧੁੱਪੇ ਨਹੀਂ ਪਾਉਣਾ ਹੈਗਾ, ਕਿਉਂਕਿ ਵਿੱਚ ਡਸਟ ਪੈ ਜਾਊਗੀ। ਇਸ ਕਰਕੇ ਆਹ ਵਾਲੀ ਜਿਹੜੀ ਟ੍ਰਿਕ ਆ ਖਾਸ ਕਰਕੇ ਮੇਰੀਆਂ ਭੈਣਾਂ ਵਾਸਤੇ ਆ ਅਤੇ ਬਹੁਤ ਹੀ ਯੂਜ਼ਫੁਲ ਹੋਣ ਵਾਲੀ ਆ। ਤੁਸੀਂ ਵੀ ਦੇਖਿਓ ਕਰਕੇ, ਦੇਖੋ ਤੁਸੀਂ ਕਿੰਨੀ ਗਰਮ ਹੋ ਰਹੀ ਹੈ ਮੇਥੀ ਅਤੇ ਬਹੁਤ ਹੀ ਵਧੀਆ ਢੰਗ ਦੇ ਨਾਲ। ਕੋਈ ਵੀ ਤੁਹਾਡੇ ਕੋਲ ਚੀਜ਼ ਹੈ, ਨਮਕ ਵੀ ਇੱਦਾਂ ਸਿੱਲਾ ਹੋ ਜਾਂਦਾ ਹੈ ਜੀ, ਅਤੇ ਉਹਨੂੰ ਵੀ ਅਸੀਂ ਇੱਦਾਂ ਪਾ ਲਓ। ਤੁਸੀਂ ਕੋਈ ਵੀ ਤੁਹਾਡੇ ਕੋਲ ਚੀਜ਼ ਪਈ ਹੋਈ ਹੈ ਕਿਚਨ ਦੇ ਵਿੱਚ, ਸੌ ਸਾਡੀ ਜਨਾਨੀਆਂ ਦੀਆਂ ਚੀਜ਼ਾਂ ਹੁੰਦੀਆਂ ਇਸਤੇਮਾਲ ਕਰਨ ਵਾਲੀਆਂ, ਉਹ ਤੁਸੀਂ ਇੱਦਾਂ ਹੀ ਇਹਨੂੰ ਡਰਾਈ ਕਰ ਸਕਦੇ ਹੋ। ਬਹੁਤ ਹੀ ਵਧੀਆ ਆਈਡੀਆ ਹੈ ਜੀ, ਕਰਕੇ ਜ਼ਰੂਰ ਦੇਖਿਓ, ਬਹੁਤ ਵਧੀਆ ਲੱਗਦਾ ਹੈ। ਧੁੱਪ ਦੇ ਵਿੱਚ ਨਹੀਂ ਪਾਉਣੀ ਕੋਈ ਵੀ ਚੀਜ਼ ਐਵੇਂ, ਧੁੱਪ 'ਚ ਪਾਈ ਤੇ ਡਸਟ ਆ ਜਾਂਦੀ ਹੈ ਬਹੁਤ ਸਾਰੀ, ਇਸ ਲਈ। ਤੇ ਧੁੱਪ 'ਚ ਤੇ ਅਸੀਂ ਉਹ ਚੀਜ਼ ਪਾਉਂਦੇ ਹਾਂ ਨਾ, ਜੇ ਅਸੀਂ ਆਪ ਮੇਥੀ ਨੂੰ ਕੱਟਣਾ ਹੋਵੇ, ਹਰੀ ਮੇਥੀ ਨੂੰ ਕੱਟ ਕੇ ਧੁੱਪੇ ਪਾਓ ਤੇ ਫਿਰ ਉਹਦਾ ਤਾਂ ਫਾਇਦਾ ਨਾ, ਕਿਉਂਕਿ ਉਦੋਂ ਡਸਟ ਵਗੈਰਾ ਨਹੀਂ ਉੱਡਦੀ ਹੁੰਦੀ। ਆਹ ਦੇਖੋ ਜੀ, ਹੁਣ ਇਹਦੀ ਆਵਾਜ਼ ਤੇ ਤੁਹਾਨੂੰ ਨਹੀਂ ਆਊਗੀ ਕਿਉਂਕਿ ਸਬਜ਼ੀ ਰਿੱਝਦੀ ਪਈ ਆ, ਤੇ ਇੱਕਦਮ ਡਰਾਈ ਹੋ ਗਈ ਹੋਈ ਆ। ਬਸ ਇਹਨੂੰ ਹੁਣ ਅਸੀਂ ਜਦੋਂ ਥੱਲੇ ਉਤਾਰ ਲੈਣਾ ਨਾ, ਤੇ ਇਹਨੂੰ ਠੰਡੀ ਕਰਕੇ ਤੇ ਡੱਬੀ ਦੇ ਵਿੱਚ ਪਾ ਲਾਂਗੇ ਅਸੀਂ, ਮਤਲਬ ਕੋਈ ਏਅਰ ਟਾਈਟ ਕੰਟੇਨਰ 'ਚ ਪਾਵਾਂਗੇ, ਜਿਹੜੀ ਕਿ ਇਹਦੇ 'ਚ ਮਤਲਬ ਜਾਵੇ ਨਾ ਏਅਰ ਤੇ ਇਹ ਫਿਰ ਤੋਂ ਖਰਾਬ ਨਾ ਹੋ ਸਕੇ। ਦੇਖੋ ਇੱਕਦਮ ਡਰਾਈ ਹੋ ਗਈ ਹੋਈ ਹੈ ਜੀ, ਬਸ ਇੱਦਾਂ ਹੀ ਕਰਦੇ ਕਰਦੇ। ਬਹੁਤ ਵਧੀਆ ਟ੍ਰਿਕ ਹੈ ਜੀ, ਕਰਕੇ ਦੇਖਿਓ। ਮੈਂ ਤੇ ਕਰ ਲਈ ਹੋਈ, ਮੈਨੂੰ ਤੇ ਬਹੁਤ ਪਸੰਦ ਲੱਗੀ, ਤੇ ਤੁਸੀਂ ਵੀ ਕਰਕੇ ਦੇਖਿਓ ਜ਼ਰੂਰ ਕਿ ਕਿੰਨਾ ਵਧੀਆ ਲੱਗਦਾ ਵਾ ਦੇਖੋ ਐਵੇਂ ਕਰਨ ਨਾਲ। ਮਿਲਦੇ ਹਾਂ ਜੀ ਕਿਸੇ ਨੈਕਸਟ ਵਲੌਗ ਦੇ ਨਾਲ। Thank you.